प्रताप बाजवा पिछले पौने तीन साल से यही कह रहे हैं तो उनको कहने दो उनके पास है नहीं उनको बोलो जी हमारे विधायकों की बात गिनती मत करो अपने गिल लो, दिल्ली में कितने हैं तीसरी बार तो मतलब वो तो कहते रहते हैं पहले भी कहते थे चालीस आ रहे हैं बीस आ रहे हैं ये इनकी फितरत है कहने दो पंजाब का जो लॉ एंड ऑर्डर ਉਹ ਬਹੁਤ ਸਾਰੇ ਸਟੇਟਾਂ ਨੂੰ ਵਧੀਆ ਜੇ ਲੋ ਐਂਡ ਆਰਡਰ ਠੀਕ ਨਾ ਹੋਵੇ ਨਾ ਤਾਂ ਜਿਹੜੀਆਂ ਵੱਡੇ ਵੱਡੇ ਕੰਪਨੀਆਂ ਨੇ ਆਉਂਦੀਆਂ ਨੇ ਉਹ ਸਭ ਤੋਂ ਪਹਿਲਾਂ ਇਹ ਪੁੱਛਦੇ ਆ ਵੀ ਲੋ ਐਂਡ ਆਰਡਰ ਕਿਵੇਂ ਹਾਲ ਠੀਕ ਠਾਕ ਹੈ ਸੋ ਅਸੀਂ ਮੀਟਿੰਗਸ ਕਰਦੇ ਰਹਿੰਦੇ ਆ ਸਾਡੇ ਪੁਲਿਸ ਅਫਸਰਾਂ ਨਾਲ ਵੀ ਚਾਹੇ ਉਹ ਡਰੱਗ ਨੂੰ ਖਤਮ ਕਰਨ ਦਾ ਤਾਇਆ ਹੋਵੇ ਚਾਹੇ ਉਹ ਕਿਸੇ ਹੋਰ ਕਿਸਮ ਦਾ ਪੈਟੀ ਕ੍ਰਾਈਮ ਕੋਈ ਵੀ ਇਸ ਤਰ੍ਹਾਂ ਦਾ ਜਿਹੜੇ ਸ਼ਰਾਰਤੀ ਅਨਸਰ ਨੇ हां बॉर्डर स्टेट ਹੋਣ ਕਰਕੇ ਸਾਨੂੰ ਥੋੜਾ ਐਕਸਟਰਾ ਅਫਰਟ ਕਰਨੀ ਪੈਂਦੀ ਹੈ ਉਹ ਕਰਦੇ ਤੇ ਲਾਅ ਐਂਡ ਆਰਡਰ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਬਹੁਤ ਸਾਰੀਆਂ ਸਟੇਟਾਂ ਨਾਲੋਂ ਅਸੀਂ ਬੈਟਰ ਆ ਹੋਰ ਜ਼ਿਆਦਾ ਜਨਮਾਨੀ ਦੀ ਸੁਰੱਖਿਆ ਦਾ ਅਸੀਂ ਜਿਹੜਾ ਉਹ ਹੋਰ ਜ਼ਿਆਦਾ ਕੋਈ ਆਸਾਨ ਨਹੀਂ ਕਰ ਰਹੇ ਫਰਜ਼ ਹੈ ਸਾਡਾ ਗਵਰਨਮੈਂਟ ਦਾ ਉਹ ਚੋਂ ਝ ਹੋਰ ਜ਼ਿਆਦਾ ਮਿਹਨਤ ਕਰ ਰਹੇ ਪ੍ਰਤਾਪਾਜ ਵੀ ਪਿਛਲੇ ਪੌਣੇ 3 ਸਾਲ ਤੇ ਇਹ ਕਹਿ ਰਹੇ ਹਨ ਤੋਂ ਨੂੰ ਕਹਿਣੇ ਤੋਂ ਉਹਨਕੇ ਪਾਸ ਸੈਨਿਕ ਉਹਨਕੋ ਬੋਲੋ ਜੀ ਸਾਡੇ ਵਿਦਾਇਕੋਆਂ ਕੀ ਗਿਣਤੀ ਨਾ ਕਰੋ ਆਪਣੇ ਗਿਣ ਲੋ ਦਿੱਲੀ ਮੇ ਕਿਤਨੇ ਹੈ ਤੀਸਰੀ ਵਾਰ ਉਹ ਮਤਲਬ ਉਹ ਤਾਂ ਕਹਤੇ ਰਹਤੇ ਪਹਿਲੇ ਵੀ ਕਹਤੇ ਤੇ 40 ਆ ਰਹੇ ਹੈ 20 ਆ ਰਹੇ ਹੈ ਇਹ ਇਨਕੀ ਫਿਤਰਤ ਹੈ ਕਹਨੇ ਤੋ ਪੰਜਾਬ ਦਾ ਲੌਂਡ ਆਡਰ ਕੋਈ ਗੱਲ ਹੋਈ ਕਿ ਉਸ ਤੋਂ ਲੈ ਕੇ ਲਗਾਤਾਰ ਸਮਾਜ ਚੁਕੇ ਜਾਂਦੇ ਰਹੇ ਪੰਜਾਬ ਦਾ ਜਿਹੜਾ ਲੌਂਡ ਆਡਰ ਉਹ ਬਹੁਤ ਸਾਰੇ ਸਟੇਟਾਂ ਨਾਲੋਂ ਵਧੀਆ ਹੈ ਜੇ ਲੌਂਡ ਆਡਰ ਠੀਕ ਨਾ ਹੋਵੇ ਨਾ ਤਾਂ ਜਿਹੜੀਆਂ ਵੱਡੇ ਵੱਡੇ ਕੰਪਨੀ ਨੂੰ ਆਉਂਦੀਆਂ ਜੀ ਉਹ ਸਭ ਤੋਂ ਪਹਿਲਾਂ ਇਹ ਪੁੱਛਦੇ ਆ ਵੀ ਲਾ ਐਂਡ ਆਰਡਰ ਕਿਵੇਂ ਹਾਲ ਠੀਕ ਠਾਕ ਹੈ ਸੋ ਅਸੀਂ ਮੀਟਿੰਗਸ ਕਰਦੇ ਰਹਿੰਦੇ ਆ ਸਾਡੇ ਪੁਲਿਸ ਅਫਸਰਾਂ ਨਾਲ ਵੀ ਚਾਹੇ ਉਹ ਡਰੱਗ ਨੂੰ ਖਤਮ ਕਰਨ ਦਾ ਤਾਇਆ ਹੋਵੇ ਚਾਹੇ ਉਹ ਕਿਸੇ ਹੋਰ ਕਿਸਮ ਦਾ ਪੈਟੀ ਕ੍ਰਾਈਮ ਕੋਈ ਵੀ ਇਸ ਤਰ੍ਹਾਂ ਦਾ ਜਿਹੜੇ ਸ਼ਰਾਰਤੀ ਅਨਸਰ ਨੇ ਹਾਂ ਬਾਰਡਰ ਸਟੇਟ ਹੋਣ ਕਰਕੇ ਸਾਨੂੰ ਥੋੜਾ ਐਕਸਟਰਾ ਅਫਰਟ ਕਰਨੀ ਪੈਂਦੀ ਹੈ ਉਹ ਕਰਦੇ ਤੇ ਲਾ ਐਂਡ ਆਰਡਰ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਬਹੁਤ ਸਾਰੀਆਂ ਸਟੇਟਾਂ ਨਾਲੋਂ ਅਸੀਂ ਬੈਟਰ ਹਾਂ ਹੋਰ ਜ਼ਿਆਦਾ ਜਾਨ ਮਾਲ ਦੀ ਸੁਰੱਖਿਆ ਦਾ ਅਸੀਂ ਜਿਹੜਾ ਉਹ ਹੋਰ ਜ਼ਿਆਦਾ ਕੋਈ ਆਸਾਨ ਨਹੀਂ ਕਰ ਰਹੇ ਫਰਜ਼ਾ ਸਾਡਾ ਗਵਰਨਮੈਂਟ ਦਾ ਉਹ ਚ ਹੋਰ ਜ਼ਿਆਦਾ ਮਿਹਨਤ ਕਰ ਰਿਹਾ ਹੈ ਵਰਤਾਂਪਾ ਜੀ ਵਰਤਾਂਪਾ ਜੀ ਪਿਛਲੇ ਪੌਣੇ 3 ਸਾਲ ਤੋਂ ਇਹ ਕਹਿ ਰਹੇ ਹਨ ਤਾਂ उनको कहने दो उनके पास ਸੈਨਿਕ उनको बोलो जी ਸਾਡੇ ਪਿਧਾਇਕੋ ਕੀ ਗਿਣਤੀ मत ਕਰੋ ਆਪਣੇ ਗਿਣ ਲੋ ਦਿੱਲੀ ਵਿੱਚ ਕਿੰਨੇ ਹਨ ਤੀਸਰੀ ਵਾਰ ਤਾਂ ਮਤਲਬ ਉਹ ਤਾਂ ਕਹਿੰਦੇ ਰਹਤੇ ਪਹਿਲੇ ਵੀ ਕਹਿੰਦੇ ਤੇ 40 ਆ ਰਹੇ ਆ 20 ਆ ਰਹੇ ਆ ਇਹ इनकी फितरत है कहने दो पंजाब ਦੇ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਗੱਲ ਹੋਈ ਤੇ ਉਸ ਤੋਂ ਲੈ ਕੇ ਲਗਾਤਾਰ ਸਵਾਲ ਚੁੱਕੇ ਜਾਂਦੇ ਰਹੇ ਆ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਉਹ ਬਹੁਤ ਸਾਰੇ ਸਟੇਟਾਂ ਨਾਲੋਂ ਵਧੀਆ ਜੇ ਲਾਅ ਐਂਡ ਆਰਡਰ ਠੀਕ ਨਾ ਹੋਵੇ ਨਾ ਤਾਂ ਜਿਹੜੀਆਂ ਵੱਡੇ ਵੱਡੇ ਕੰਪਨੀਆਂ ਨੇ ਆਉਂਦੀਆਂ ਨੇ ਉਹ ਸਭ ਤੋਂ ਪਹਿਲਾਂ ਇਹ ਪੁੱਛਦੇ ਆ ਕਿ ਲਾਅ ਐਂਡ ਆਰਡਰ ਕਿਵੇਂ ਹਾਂ ਠੀਕ ਠਾਕ ਹੈ ਸੋ ਅਸੀਂ ਮੀਟਿੰਗਸ ਕਰਦੇ ਰਹਿੰਦੇ ਆ ਸਾਡੇ ਪੁਲਿਸ ਅਫਸਰਾਂ ਨਾਲ ਵੀ ਚਾਹੇ ਉਹ ਡਰੱਗ ਨੂੰ ਖਤਮ ਕਰਨ ਦਾ ਤਾਇਆ ਹੋਵੇ ਚਾਹੇ ਉਹ ਕਿਸੇ ਹੋਰ ਕਿਸਮ ਦਾ ਪੈਟੀ ਕ੍ਰਾਈਮ ਕੋਈ ਵੀ ਇਸ ਤਰ੍ਹਾਂ ਦਾ ਜਿਹੜੇ ਸ਼ਰਾਰਤੀ ਅਨਸਰ ਨੇ ਹਾਂ ਬਾਰਡਰ ਸਟੇਟ ਹੋਣ ਕਰਕੇ ਸਾਨੂੰ ਥੋੜਾ ਐਕਸਟੈਂਡ ਕਰਣੀ ਪੈਂਦੀ ਹੈ ਉਹ ਕਰਦੇ ਤੇ ਲਾਅ ਐਂਡ ਆਰਡਰ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਬਹੁਤ ਸਾਰੀਆਂ ਸਟੇਟਾਂ ਨਾਲੋਂ ਅਸੀਂ ਬੈਟਰ ਹਾਂ ਹੋਰ ਜ਼ਿਆਦਾ ਜਾਨ ਮਾਲ ਦੀ ਸੁਰੱਖਿਆ ਦਾ ਅਸੀਂ ਜਿਹੜਾ ਉਹ ਹੋਰ ਜ਼ਿਆਦਾ ਕੋਈ ਆਸਾਨ ਨਹੀਂ ਕਰ ਰਿਹਾ ਫਰਜ ਹੈ ਸਾਡਾ ਗਵਰਨਮੈਂਟ ਦਾ ਉੱਚ ਉੱਚ ਹੋਰ ਜਿਆਦਾ ਮਿਹਨਤ ਕਰਨਾ